ਕਿਸੇ ਨਾਲ ਵੀ ਚੋਪੜੀ ਹੋਵੇ, ਰਾਤ ਦੀ ਛਿੱਕੂ 'ਚ ਪਈ ਹੁੰਦੀ ਆ, ਰੋਟੀ ਵਾਲੇ ਟਿਫਨ ਬਾਕਸ 'ਚ ਪਈ ਹੁੰਦੀ ਆ ਨਾ, ਉਹ ਰੋਟੀ ਬਾਈ ਚੂਰ ਕੇ ਉਹਦੇ, ਜੇ ਇੱਕ ਕਬੂਤਰ ਲਈ ਲੈਣਾ ਤੇ ਛੋਲਿਆਂ ਦੇ ਦਾਣੇ ਜਿੰਨਾ ਗੁੜ ਲੈ ਲਿਓ, ਜਿਹੜਾ ਮੈਂ ਭਾਂਡੇ ਜਿੰਨਾ ਦੱਸਿਆ ਬਾਈ, ਉਹ 10 ਕਬੂਤਰਾਂ ਨੂੰ ਲੱਗ ਜਾਊਗਾ। ਦੀਂਹਦਾ ਹੈ ਨਾ, ਬਸ ਇਹੀ ਚੱਕਰ ਆ। ਬਹਿੰਦਾ ਵੀ ਉਸੇ ਖੁੱਡੇ ਲਾਗੇ ਜਾ ਕੇ ਆ, ਜਿੰਨੇ ਵੀ ਜੰਗਲੀ ਆ ਨਾ, ਉੱਥੇ ਨਾਲ ਲੱਗ ਕੇ ਜਾ ਕੇ ਬਹਿ ਜਾਂਦੇ ਆ ਉਹ, ਠੀਕ ਆ। ਜਿੰਨੇ ਵੀ ਵੀਰ ਮੇਰੇ ਤੋਂ ਜੋੜੇ ਮੰਗਦੇ, ਹਜੇ ਨਾ ਆਇਓ, ਕਿਉਂਕਿ ਆਪਣੇ ਆਇਆ ਸੀ ਵਾਇਰਸ, ਠੀਕ ਆ। ਤੁਹਾਨੂੰ ਵੀ ਪਤਾ ਜਿਹੜੇ ਆਹ ਕੈਂਕਰ ਜਿਹੀ ਦੀ ਬਿਮਾਰੀ ਹੁੰਦੀ ਆ ਨਾ, ਬਹੁਤ ਭੈੜੀ ਹੁੰਦੀ ਆ ਨਾ। ਜਿਹੜੇ ਆਹ ਦਿਨ ਆ ਨਾ, ਜਦੋਂ ਮੀਂਹ ਪੈਂਦਾ ਆ ਤੇ ਬਿੱਠਾਂ ਹੁੰਦੀਆਂ ਹੀ ਆ ਖੁੱਡੇ 'ਚ, ਮਾੜੀਆਂ ਮੋਟੀਆਂ ਤਾਂ ਹੁੰਦੀਆਂ, ਭਾਵੇਂ ਆਪਾਂ ਡੇਲੀ ਵੀ ਸਾਫ਼ ਕਰਦੇ, ਮਾੜੀਆਂ ਮੋਟੀਆਂ ਤਾਂ ਬਾਈ ਹੁੰਦੀਆਂ ਜਦੋਂ ਉਹਨਾਂ 'ਚ ਪਾਣੀ। ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ। ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਬਾਬਿਓ, ਮੀਂਹ ਕਹਿੰਦੇ ਸਿਰਾ ਕਰਾਇਆ ਪਿਆ ਅੱਜ ਮੀਂਹ ਨੇ ਵੀ, ਹੈ ਨਾ। ਪਾਣੀ ਪਾਣੀ ਇਕੱਠਾ ਹੋ ਗਿਆ ਸੀ, ਹੁਣ ਸਾਰਾ ਕੱਢ ਕੇ ਹਟਿਆ ਤੇ ਇਸ ਟਾਈਮ ਆਪ ਵੀ ਗਿੱਲਾ ਹੋ ਗਿਆ ਪੂਰਾ। ਕੀ ਕਰੀਏ, ਇਹਨਾਂ ਕਰਕੇ ਜੀਂਦੇ ਆ ਭਰਾਵਾ, ਤੇ ਇਹਨਾਂ ਕਰਕੇ ਹੀ ਹੈ ਨਾ ਸਾਰਾ ਕੁਝ ਹੈਗਾ ਆ। ਤੇ ਇਹਨਾਂ ਦੇ ਪਿੱਛੇ ਤੁਰਿਆ ਫਿਰਦਾ, ਹੁਣ ਸਾਰਾ ਪਾਣੀ ਪੂਣੀ ਕੱਢ ਕੇ ਹਟਿਆ A to Z ਜਿੰਨਾ ਵੀ ਸੀ। ਆਹ ਪਰਨਾਲੇ ਤੇ ਨਾ, ਪਰਨਾਲਾ ਅੱਜ ਤੋੜ ਕੇ ਉੱਥੋਂ ਵੱਡੀ ਜਾਲੀ ਲਾਉਂਦੇ ਆ, ਜਿੱਥੋਂ ਪਾਣੀ ਨਿਕਲੀ ਜਾਇਆ ਕਰੇ, ਹੈ ਨਾ। ਤੇ ਆਹ ਵੀ ਹੁਣ ਮੈਂ ਅੰਦਰ ਬਾਹਰ ਵਿੱਚ ਹੀ ਸੀਗੇ ਤੇ ਖੁੱਡੇ ਤੇ ਕੱਢ ਕੇ ਥੱਲੇ ਰੱਖ ਦਿੱਤੇ ਆ। ਇਹਨਾਂ ਦੇ ਉੱਤੇ ਪਾਣੀ ਉੱਦਾਂ ਨਹੀਂ ਪੈਂਦਾ, ਪਰ ਗਿੱਲੇ ਹੋ ਗਏ। ਪਹਿਲਾਂ ਵਿੱਚ ਉਹ ਪਾਣੀ ਬਹੁਤ ਇਕੱਠਾ ਹੋ ਗਿਆ ਸੀ, ਹੈ ਨਾ। ਸਾਰੇ ਪਰਨਾਲਿਆਂ ਦੇ A to Z, ਆਹ ਖੁੱਡੇ ਵੀ ਭਰ ਗਏ ਸੀ ਥੱਲੇ ਆਪਣੇ, ਅੰਦਰ ਨਹੀਂ ਗਿਆ, ਬਾਹਰ ਬਾਹਰ ਜਿੱਦਾਂ ਇੱਥੇ ਪਾਣੀ ਬਹੁਤ ਹੋ ਗਿਆ ਸੀਗਾ। ਕੀ ਕਰੀਏ ਹੁਣ, ਪਾਣੀ ਮੀਂਹ ਆਉਂਦਾ ਜਦੋਂ ਆਉਂਦਾ ਹੀ ਬਹੁਤ ਆ, ਸਮਝ ਨਹੀਂ ਆਉਂਦੀ, ਹੈ ਨਾ। ਤੇ ਆਹ ਵੀ ਸਾਰਾ ਪਾਣੀ ਹੁਣ ਕੱਢ ਕੇ ਹਟਿਆ ਇੱਥੋਂ ਵੀ A to Z ਪਾਣੀ। ਆਹ ਕੱਲ੍ਹ ਇੱਥੇ ਬੂੰਦ ਵੀ ਪਾਣੀ ਦੀ ਹੈ ਨਹੀਂ ਸੀ, ਦੇਖ ਲਓ। ਸਾਰਾ ਪਾਣੀ ਉਹ ਉੱਥੇ ਉਹਨਾਂ ਨੇ ਬੋਰ ਕੀਤਾ, ਸਾਰਾ ਚਲ ਗਿਆ ਸੀ ਜ਼ਮੀਨ ਦੇ ਵਿੱਚ, ਹੈ ਨਾ। ਅੱਜ ਫੇਰ ਪਾਣੀ ਦੇਖੋ ਕਿੰਨਾ ਇਕੱਠਾ ਹੋ ਗਿਆ। ਤੇ ਇੱਥੋਂ ਹਿਸਾਬ ਲਾ ਲਓ ਵੀ ਇਹ 'ਚ ਇੱਕ ਬੂੰਦ ਨਹੀਂ ਸੀ, ਪੂਰੀ ਸੁੱਕੀ ਸੀ ਆਹ ਜ਼ਮੀਨ ਜਿੰਨੀ ਵੀ ਸੀ, ਹੈ ਨਾ। ਤੇ ਅੱਜ ਪਾਣੀ ਦੇਖ ਲਓ ਕਿੰਨਾ ਹੋ ਗਿਆ, ਇੰਨਾ ਮੀਂਹ ਪਿਆ ਮਤਲਬ, ਤੇ ਪਾਣੀ ਪਾਣੀ ਹੋਇਆ ਪਿਆ। ਡਰੰਮੀ ਮੈਂ ਸੁਕਾਈ ਸੀ ਕੱਲ੍ਹ ਧੋ ਧੂ ਕੇ, ਵੀ ਚੱਲ ਇਹਦੇ ਵਿੱਚ ਦੂਜਾ ਕਰਾਂਗੇ, ਦਾਣੇ ਦੂਣੇ ਪਾਇਆ ਕਰਾਂਗੇ, ਤੇ ਇਹ ਵੀ ਪਾਣੀ ਨਾਲ ਭਰ ਗਈ। ਠੀਕ ਆ, ਇਹਨੂੰ ਫੇਰ ਸੁਕਾਉਣਾ ਪੈਣਾ ਹੁਣ। ਤੇ ਆਹ ਵੀ ਖਲਾਰਾ ਖਲੂਰਾ ਜਿਹਾ, ਜਾਲ ਜੂਲ ਜਿਹੇ ਚੱਕ ਕੇ ਅੰਦਰ ਰੱਖਣੇ ਹੁਣ, ਕਿਸੇ ਪਾਸੇ ਦੇਖਦੇ ਆਂ, ਖੁੱਡਾ ਕੋਈ ਖਾਲੀ ਕਰਦੇ ਆਂ, ਹੌਲੀ ਹੌਲੀ ਕੰਮ ਕਰਦੇ ਆਂ ਨਾ ਜੋ ਵੀ ਆ। ਹੁਣ ਖੁੱਡੇ ਖੁੱਡੇ ਸਾਫ਼ ਕੀਤੇ ਆ ਸਾਰੇ ਈ। ਉੱਧਰ ਵੀ ਬਹੁਤ ਪਾਣੀ ਪਿਆ, ਬੜਲੇ ਵਾਲੇ ਦੇ ਜਿਹੜੇ ਮਾਂ ਆ ਬੜਲੇ ਵਾਲੀ ਦੀ, ਹੈ ਨਾ, ਉਹਦੇ ਜਿਹੜੇ ਭਰਾ ਭਰੂ ਵੀ ਗਿੱਲੇ ਹੋਏ, ਉਹ ਵੀ ਚੱਕੇ, ਸਾਰਾ ਸਾਈਡ ਸੂਡ ਤੇ ਕੀਤਾ। ਸੈਟਅਪ ਚੇਂਜ ਕਰਦੇ ਆ, ਕੋਈ ਚੱਕਰ ਨਹੀਂ ਬਾਬੇ, ਹੌਲੀ ਹੌਲੀ, ਹੈ ਨਾ। ਹੁਣ ਖੁੱਡੇ ਹੋਰ ਹਿਸਾਬ ਨਾਲ ਪਾਉਂਦੇ ਆ, ਜਿਹੜਾ ਪਾਣੀ ਨਾ ਖੁੱਡਿਆਂ ਦੇ ਵਿੱਚ ਜਾਵੇ, ਹੈ ਨਾ। ਇੱਥੋਂ ਤਾਂ ਬੰਦ ਹੀ ਕਰ ਦਾਂਗੇ ਸਾਰੇ ਖੁੱਡੇ ਖਾਡੇ ਚੱਕ ਕੇ ਨਾ, ਤੇ ਇੱਧਰਲੀ ਸਾਈਡ ਤੇ ਕੋਈ ਹੋਰ ਨਵੇਂ ਦੇਖਦੇ ਆ, ਇਹਨਾਂ ਦੇ ਬਾਦਰਾ ਕੱਢਦੇ ਆ ਮੋਹਰ ਨੂੰ, ਠੀਕ ਆ, ਕਿਸੇ ਤਰੀਕੇ ਦੇ ਨਾਲ। ਤੇ ਕੋਈ ਨਾ ਕੋਈ ਹਿਸਾਬ ਕਰਦੇ ਆ, ਪਿੱਛੇ ਵੀ ਉਹਨਾਂ ਦੇ ਉੱਤੇ ਲਾਉਂਦੇ ਆ, ਉੱਪਰਲੇ ਖੁੱਡਿਆਂ ਦਾ ਵੀ ਕੋਈ ਜੁਗਾੜ ਕਰਦੇ ਆ। ਕੋਈ ਚੱਕਰ ਨਹੀਂ, ਹੁਣ ਕਰਨਾ ਪੈਣਾ ਬਾਬੇ ਥੋੜ੍ਹਾ ਜਿਹਾ, ਹੈ ਨਾ, ਕਿਉਂਕਿ ਉਹ ਜਿਹੜਾ ਉੱਪਰ ਮੀਂਹ ਪਾਣੀ ਵਿੱਚ ਸਿੱਧਾ ਜਾਂਦਾ, ਉਹ ਹੈ ਨਹੀਂ ਸੀ ਉੱਤੇ, ਨਹੀਂ ਸੀ ਜਾਲੀ ਉੱਪਰ ਇਕੱਠੀ ਕੀਤੀ ਸੀ ਰਾਤ ਦੀ। ਮੈਨੂੰ ਮੀਂਹ ਦਾ ਕੋਈ ਮੌਸਮ ਹੀ ਹੈ ਨਹੀਂ ਸੀ ਯਾਰ, ਤੇ ਰਾਤੋਂ ਰਾਤ ਹੀ ਪਤਾ ਨਹੀਂ ਕਿਹੜੇ ਹਿਸਾਬ ਨਾਲ ਬੱਦਲ ਜਿਹਾ ਬਣ ਕੇ ਤੇ ਮੀਂਹ ਆ ਗਿਆ, ਹੈ ਨਾ। ਨਹੀਂ ਤਾਂ ਆਪਾਂ ਕਰ ਦਿੰਦੇ ਹੁੰਦੇ ਜੁਗਾੜ। ਚਲੋ ਕੋਈ ਗੱਲ ਨਹੀਂ ਬਾਬੇ, ਹੁਣ ਫੋਨ ਵੀ ਗਿੱਲਾ ਹੋਈ ਜਾਂਦਾ ਤੇ ਮਿਲਦੇ ਆਂ ਥੋੜ੍ਹੀ ਕੁ ਦੇਰ ਬਾਅਦ। ਲੋ ਵੀ ਬਾਬਿਓ, ਲੱਗਾ ਸਫਾਈ ਕਰਨ, ਮੀਂਹ ਨੇ ਬਹੁਤ ਗੰਦ ਪਾਇਆ। ਚੱਕ ਕੇ ਚੰਗੀ ਤਰ੍ਹਾਂ ਬਾਬਿਓ ਸਾਫ਼ ਸੂਫ ਕਰਕੇ ਹੁਣ ਪੋਚਾ ਮਾਰਨ ਡਿਆ, ਹੈ ਨਾ।
ਪੋਚਾ ਪੂਚਾ ਮਾਰ ਕੇ ਬੱਚੇ ਸਾਰੇ ਉੱਦਾਂ ਸੁੱਕੇ ਹੀ ਆ, ਕਬੂਤਰਾਂ 'ਚ ਨਹੀਂ ਪਾਣੀ ਪੂਣੀ ਪਿਆ ਹਨਾ। ਤੇ ਬਾਛੜ ਅੱਜ ਮੀਂਹ ਬਾਬੇ ਉਹ ਰਾਤ ਵੀ ਨਹੀਂ ਹਟਿਆ, ਠੀਕ ਆ। ਮੇਰੇ ਹਿਸਾਬ ਨਾਲ ਸਵੇਰ ਦਾ ਹੀ 2-2:30 ਵਜੇ ਦਾ ਹੀ ਪੈਣ ਡਿਆ, ਬਹੁਤ ਜ਼ਿਆਦਾ ਮੀਂਹ ਸੀ। ਹੁਣ ਚੰਗੀ ਤਰ੍ਹਾਂ ਸਾਫ਼ ਕਰਕੇ ਪੋਚਾ ਮਾਰਤਾ ਇਹਦੇ ਵਿੱਚ ਹਨਾ, ਤੇ ਕਿਤੇ ਨਾ ਕਿਤੇ ਬਚਾਅ ਹੋ ਜਾਊਗਾ। ਇੱਥੇ ਮਿੱਟੀ ਮੁੱਟੀ ਖਿਲਾਰਦੇ ਆ ਲਿਆ ਕੇ ਹਨਾ। ਆਪਾਂ ਯਕੀਨ ਨਹੀਂ ਕਰਦੇ ਚੀਜ਼ਾਂ ਦਾ, ਖਾ ਜੰਗਲੀ ਆ ਤਾਂ ਤੁਰਿਆ ਵੀ ਨਹੀਂ ਜਾਂਦਾ ਸੀ, ਬਿਮਾਰ ਸੀ। ਮੈਂ ਫੜਨ ਲੱਗਾ, ਮੈਂ ਚੱਲ ਦਵਾਈ ਦੂਈ ਦੇ ਦਿੰਦਾ ਹਨਾ, ਔੜ ਗਿਆ। ਇਹ ਆਪਣੇ ਕੋਠੇ ਤੇ ਘੁੰਮਦਾ ਸੀ ਤੇ ਇਹਨਾਂ ਤੋਂ ਹੀ ਪ੍ਰੋਬਲਮ ਹੁੰਦੀ ਆ ਜ਼ਿਆਦਾ ਤੋਂ ਜ਼ਿਆਦਾ। ਦੇਖੋ ਇਹਨੂੰ ਆਈ ਹੋਈ ਆ। ਲਓ ਬਾਬੇ ਅੱਜ ਤੱਕ ਉਹ ਆ ਗਿਆ ਆਪਣਾ ਦੂਜਾ ਧੋਬੀ ਘਾਟ ਵਾਲਾ ਕੰਮ ਹੋਇਆ, ਜਿਹੜੇ ਕੱਲ ਦਾਣੇ ਧੋਤੇ ਸੀਗੇ ਤੇ ਉਹ ਸੁੱਕੇ ਨਹੀਂ, ਮੀਂਹ ਬਹੁਤ ਪਿਆ ਜਿੱਦਾਂ, ਤੇ ਮੈਂ ਇੱਥੇ ਵਿੱਚ ਇੱਥੇ ਰੱਖੇ ਸੀਗੇ, ਉਹ ਵੀ ਬਾਛੜ ਪੈ ਗਈ। ਬਾਛੜ ਪੈਣ ਨਾਲ ਫਿਰ ਗਿੱਲੇ ਹੋ ਗਏ ਦਾਣੇ। ਹੁਣ ਇੱਧਰ ਸੁਕਾ ਕੇ ਬੈਠਾ ਸਾਰੇ ਹੀ। ਅੱਜ ਤਾਂ ਪੂਰੀ ਦਿਹਾੜੀ ਨਿਕਲ ਗਈ। ਉੱਪਰਲੇ ਖੁੱਡੇ ਸਾਫ਼ ਕਰਕੇ ਆਇਆ, ਚੰਗੀ ਤਰ੍ਹਾਂ ਪੋਚਾ ਲਾਇਆ ਵਿੱਚ, ਐਨ ਚੰਗੀ ਤਰ੍ਹਾਂ ਚਮਕਾਤੇ ਹੈ ਨਾ। ਆ ਵੀ ਖੁੱਡਾ ਚੰਗੀ ਤਰ੍ਹਾਂ ਚਮਕਾਇਆ ਤੇ ਪੋਚਾ ਪੂਚਾ ਜਿਹਾ ਲਾਤਾ, ਫਿਰ ਵੀ ਚੱਲ ਦਾਗ ਦੂਗ 'ਚ ਤਾਂ ਰਹਿਣੀ ਹੈ, ਕੋਈ ਚੱਕਰ ਨਹੀਂ। ਇੱਥੇ ਮਿੱਟੀ ਪਾਉਣੀ ਹੁਣ ਆਪਾਂ, ਕਹਿ ਦਿੰਦਾ ਮੈਂ ਹਰੇਕ ਵੀਡੀਓ 'ਚ ਮਿੱਟੀ ਲਿਆਉਣੀ ਆ ਬਾਬੇ, ਮੀਂਹ ਨਹੀਂ ਹਟਦਾ, ਗਿੱਲੀ ਮਿੱਟੀ ਆ, ਕਿੱਥੋਂ ਲਿਆਈਏ ਨਾ, ਸੁੱਕੂਗੀ ਤਾਂ ਜਾਂ ਭਰ ਕੇ ਲਿਆ ਕੇ ਇੱਥੇ ਖਿਲਾਰਦੇ ਆ ਅੰਦਰ। ਇੱਧਰ ਵੀ ਸਾਰਾ ਝਾੜੂ ਪੋਚਾ ਪੂਚਾ ਲਾ ਕੇ ਸਾਫ਼ ਕੀਤੇ ਅੱਜ ਸਾਰੀ ਦਿਹਾੜੀ। ਸਾਰੀ ਦਿਹਾੜੀ ਦੀ ਰੁਟੀਨ ਹੁੰਦੀ ਜਿਹੜੀ ਤੁਹਾਨੂੰ ਅੱਧੇ ਘੰਟੇ 'ਚ ਜਾਂ 20 ਮਿੰਟਾਂ 'ਚ ਪੂਰੀ ਆਪਾਂ ਸ਼ੇਅਰ ਕਰੀਦੀ ਆ ਨਾ। ਸਾਰੀ ਦਿਹਾੜੀ ਇਹਨਾਂ ਦੇ ਪਿੱਛੇ ਲੱਗ ਜਾਂਦਾ। ਹੁਣ ਅੱਜ ਵੀ ਸਵੇਰ ਸਾਫ਼ ਕਰਕੇ ਕਬੂਤਰ ਵੀ ਗਿੱਲੇ ਹੋਏ ਆ ਬਾਛੜ, ਕਿਉਂਕਿ ਮੀਂਹ ਪੈਂਦਾ ਹੀ ਬਹੁਤ ਸੀ। ਇੱਧਰ ਦੀ ਬਾਛੜ ਸੀ ਜਿੱਦਾਂ, ਕਦੀ ਇੱਧਰ ਨੂੰ ਹੋ ਜਾਂਦੀ ਸੀ ਬਾਛੜ, ਕਦੀ ਇੱਧਰ ਨੂੰ ਹੋ ਜਾਂਦੀ ਸੀ। ਤੇ ਇਹ ਰਾਤ ਜਿੱਦਾਂ ਗਿੱਲੇ ਹੋ ਗਏ, ਦਿਨੇ ਤਾਂ ਨਹੀਂ ਇੰਨਾ ਮਤਲਬ ਬਚਾ ਹੀ ਰਿਹਾ, ਦਿਨੇ ਤਾਂ ਮੈਂ ਆ ਗਿਆ ਸੀ ਕੋਠੇ ਤੇ ਹਨਾ, ਤੇ ਉਦੋਂ ਮੈਂ ਢੱਕ ਦਿੱਤੇ ਸੀ, ਤਾਂ ਕੱਪੜੇ ਜਿਹੇ ਮੂਹਰੇ ਲਾਤੇ ਸੀ, ਫਿਰ ਬਚਾ ਰਿਹਾ, ਫੇਰ ਨਹੀਂ ਆਇਆ। ਰਾਤੀ ਪੈ ਗਿਆ ਇਹਨਾਂ ਦੇ ਉੱਤੇ ਪਾਣੀ ਜਿਹੜਾ, ਤੇ ਵਿੱਚ ਖੜਾ ਵੀ ਹੋ ਗਿਆ ਸੀ ਪਾਣੀ ਇਹਨਾਂ 'ਚ ਵੀ, ਬਹੁਤ ਮੀਂਹ ਪਿਆ ਜਿੱਦਾਂ ਦੀਆਂ ਇੱਥੇ ਲਿਆਂਦੀਆਂ, ਪਾਣੀ ਬਹੁਤ ਆਇਆ ਉੱਥੋਂ ਵੀ ਹਨਾ। ਤੇ ਇਹਨਾਂ ਦਾ ਕੋਈ ਇਲਾਜ ਕਰਦੇ ਆ ਨਾ, ਜਿੱਦਾਂ ਮਤਲਬ ਇੱਥੋਂ ਦੀ ਤੋੜ ਕੇ ਉਹਨੂੰ ਕਹਿਣਾ ਕਿਸੇ ਤਰੀਕੇ ਨਾਲ ਪਰਛੱਤੀਆਂ ਬਣਾ ਦੇ ਛੋਟੀਆਂ ਛੋਟੀਆਂ ਬਾਹਰ ਨੂੰ, ਜਿਹੜਾ ਮੀਂਹ ਅੰਦਰ ਨਾ ਆਵੇ, ਕਿਉਂਕਿ ਜੇ ਨਾਲ ਵੀ ਲਾਉਂਦੇ ਤਾਂ ਦਰਜ ਜਿਹੀ ਰਹਿ ਜਾਂਦੀ ਆ ਤੇ ਉੱਥੋਂ ਦੀ ਪਾਣੀ ਥੱਲੇ ਵਗਦਾ ਰਹਿੰਦਾ ਤੇ ਉਹ ਵਿੱਚ ਆ ਜਾਂਦਾ। ਇਸ ਕਰਕੇ ਉੱਥੋਂ ਇੱਟਾਂ ਹੀ ਕਢਾ ਦੇਣੀਆਂ ਇੱਕ ਇੱਕ ਵਾਰ ਲਾ ਕੇ ਇਹਨਾਂ ਨੂੰ ਕਹਿਣਾ ਅੰਦਰੋਂ ਇੱਕ ਇੱਕ ਵਾਰ ਲਾ ਕੇ ਬਾਹਰ ਨੂੰ ਇੱਟਾਂ ਕੱਢ ਦੇ ਬਾਹਰ ਨੂੰ, ਥੋੜ੍ਹਾ ਥੋੜ੍ਹਾ ਜਿਹੜਾ ਪਾਣੀ ਨਾਲ ਜਿਹੜਾ ਚੋ ਕੇ ਆਉਂਦਾ ਉਹ ਨਾ ਖੁੱਡਿਆਂ 'ਚ ਆਇਆ ਕਰੇ। ਤੇ ਆਹ ਲਓ ਬਾਬੇ ਇੱਧਰ ਪਾਤੀਆਂ ਕਬੂਤਰੀਆਂ, ਇਹ ਸਾਰੀਆਂ ਠੀਕ ਆ ਹਜੇ ਤੱਕ, ਬਾਬੇ ਦੀ ਕਿਰਪਾ ਹੀ ਆ ਇਹਨਾਂ ਤੇ, ਜਿਹੜੀਆਂ ਆਪਾਂ ਉਹਨਾਂ ਚੋਂ ਕੱਢ ਲਈਆਂ ਸੀ ਨਾ, ਜਿਹੜੀਆਂ ਸੈੱਟ ਸੁੱਟ ਕਰ ਲਈਆਂ। ਤੇ ਇੱਕ ਕਬੂਤਰੀ ਦਾ ਮੋਢਾ ਜਿਹਾ ਖੜਿਆ ਲੱਗਦਾ ਮੈਨੂੰ ਉਹ ਜਿਹੜੀ ਦਾ, ਉਹ ਵੀ ਉਹਨੂੰ ਦਵਾਈ ਦਿੰਦੇ ਆ ਅੱਜ। ਤੇ ਬੈਟਨੀ ਥੋੜੀ ਦੇ ਦਿਆ ਕਰੋ, ਜਿੱਦਾਂ ਜਿੱਦਾਂ ਪਰ ਪੂਰ ਖੜ ਜਾਂਦੇ ਨਾ ਜੋ ਵੀ। ਹੁਣ ਸੁਸਤ ਤਾਂ ਹੋਈਆਂ ਇੱਕ ਵਾਰੀ, ਕਿਉਂਕਿ ਇਹਨਾਂ 'ਚ ਵਾਇਰਸ ਘੁੰਮ ਕੇ ਗਿਆ। ਇਹ ਸਾਰੀਆਂ ਹੋਈਆਂ ਸੀ ਜਿੱਦਾਂ ਥੋੜ੍ਹੀਆਂ ਥੋੜ੍ਹੀਆਂ ਹੋਈਆਂ ਸੀ, 20-20 25-25% ਇਹਨਾਂ 'ਚ ਵੀ ਵਾਇਰਸ ਹੈਗਾ ਸੀ। ਇਹ ਸਾਰੀਆਂ ਸੈੱਟ ਆ। ਤੇ ਹੁਣ ਚੁਸਤ ਤਾਂ ਇੱਦਾਂ ਹੋਊਗੀ, ਇਹਨਾਂ ਨੂੰ ਮਲੱਪਾਂ ਦੀ ਲਾਉਣੀ ਪੈਣੀ। ਪਹਿਲਾਂ ਮਲੱਪ ਆ ਇਹਨਾਂ ਦੇ ਅੰਦਰ, ਪਹਿਲਾਂ ਇਹਨਾਂ ਨੂੰ ਮਲੱਪਾਂ ਦੀ ਲਾਵਾਂਗੇ ਸਾਰੀਆਂ ਕਬੂਤਰੀਆਂ ਨੂੰ। ਹੁਣ ਦੇਖਦਾ ਜੇ ਤਾਂ ਇਹਨਾਂ ਦੇ ਅੰਦਰ ਦਾਣਾ ਨਾ ਹੋਇਆ। ਉਹ ਬੜਲੇ ਵਾਲੀ ਦਾ ਹੀ ਇੱਥੇ ਦਾਣੇ, ਬੜਲੇ ਵਾਲੀ ਦਾ ਇੱਕ ਆਂਡਾ ਸਹੀ ਸੀ, ਉਹ ਮੈਂ ਉੱਧਰ ਰੱਖਾਂ ਦਾ ਥੱਲੇ ਹਨਾ ਕਿਸੇ ਦੇ ਵੀ ਕੋਈ ਕੱਢ ਦੂਗਾ ਕੱਢ ਦੂਗਾ, ਨਹੀਂ ਤਾਂ ਨਾ ਸਹੀ। ਤੇ ਆਹ ਵੀ ਖੁੱਡਾ ਇੱਦਾਂ ਹੀ ਬਾਛੜ ਇੱਥੋਂ ਦੀ ਆਈ ਆ। ਸਫਾਈ ਇਹ ਕੱਲ੍ਹ ਕੀਤੀ ਸੀ ਖੁੱਡੇ ਦੀ। ਆਹ ਟਰੇ ਮੈਂ ਹੁਣ ਦਾਣੇ ਪਾਏ ਸੀ, ਇਹਨਾਂ ਨੇ ਖਿਲਾਰ ਤੇ। ਇਹ ਹੁਣ ਮੈਂ ਫੇਰ ਦੁਬਾਰਾ ਪੱਤੀ ਮਾਰ ਕੇ ਚੱਕਣ ਲੱਗਾ, ਚੰਗੀ ਤਰ੍ਹਾਂ ਸਫਾਈ ਕਰਨੀ ਇਹ 'ਚ ਵੀ। ਤੇ ਲਿਆਓ ਸਫਾਈ ਕਰੀਏ। ਲੋ ਬਈ, ਤੇ ਲਓ ਬਾਬੇ ਹੋ ਗਈ ਸਫਾਈ।
ਠੀਕ ਆ, ਇਸ ਤੋਂ ਵੱਧ ਨਹੀਂ ਹੋ ਸਕਦੀ ਕਿਉਂਕਿ ਬਾਛੜ ਬੂਛੜ ਦਾ ਸਲਾਬਾ ਜਿਹਾ ਪਾਇਆ ਹੋਇਆ। ਬਿੱਠਾਂ ਚੰਗੀ ਤਰ੍ਹਾਂ ਚੱਕਤੀਆਂ, ਝਾੜੂ ਝੂੜੂ ਮਾਰਤਾ, ਦਾਣੇ ਦੂਣੇ ਸਿੱਟ ਦਿੱਤੇ ਚੱਕ ਕੇ ਸਾਰੇ। ਇਹਦੇ 'ਚ ਵੀ ਨੇਰੂ ਪਊਗਾ ਤਾਂ ਹੀ ਸਾਫ਼ ਹੋਣਾ, ਕਿਉਂਕਿ ਮਿੱਟੀ ਫੇਰੀ ਆ ਉਹਦੇ ਉੱਤੇ, ਦਾਗ ਆ ਮਿੱਟੀ ਦੇ ਇੱਦਾਂ ਦੀ ਲਿਖਣੀ, ਜਿੱਦਾਂ ਗਿੱਲੀ ਹੋ ਜਾਂਦੀ ਨਾ ਫਿਰ ਦਾਗ ਜਿਹੇ ਦਿਖਾਉਂਦੀ ਆ। ਮਿੱਟੀ ਫੇਰੀ ਸੀ ਇਹ 'ਚ ਪਹਿਲਾਂ ਆਪਾਂ, ਤੁਹਾਨੂੰ ਪਤਾ ਹੋਣਾ ਜਦੋਂ ਉਡਾਉਂਦੇ ਸੀ ਕਬੂਤਰ ਆਪਾਂ। ਤੇ ਉਹ ਬੱਚਾ ਮੈਂ ਇੱਧਰ ਸ਼ਿਫਟ ਕਰਤਾ, ਬਾਕੀ ਬਿੱਠਾਂ ਬੁੱਠਾਂ ਚੱਕਤੀਆਂ ਚੰਗੀ ਤਰ੍ਹਾਂ। ਹਾਂਜੀ ਬਾਬਿਓ, ਕੀ ਹਾਲ ਚਾਲ ਨੇ? ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ ਇੱਕ ਵਾਰੀ ਫਿਰ। ਤੇ ਵੀਡੀਓ ਦੀ ਕਰਦੇ ਆ ਬਾਬਿਓ ਵਾਪਸੀ, ਕਹਿਣਾ ਮਤਲਬ ਸ਼ੁਰੂ ਕਰਦੇ ਦੁਬਾਰਾ ਤੋਂ, ਹਨਾ। ਸਵੇਰੇ ਬਣਾਈ ਥੋੜੀ, ਮੈਂ ਠੀਕ ਨਹੀਂ, ਬੁਖਾਰ ਚੜਿਆ ਸੀ ਬਾਬੇ, ਇੱਕ ਜ਼ੁਕਾਮ ਰੇਸ਼ਾ ਜਿਹਾ। ਤੇ ਆ ਹੁਣ ਜੰਗਲੀ ਫੇਰ ਇੱਥੇ ਤੁਰਿਆ ਫਿਰਦਾ ਉਹ ਆ ਕੇ, ਫੜਿਆ ਜਾਂਦਾ ਨਹੀਂ ਜਦੋਂ ਮੈਂ ਫੜਦਾ। ਉਹ ਕੁੱਜੇ ਬਾਹਰ ਰੱਖੇ, ਵਿੱਚੇ ਕੁੱਜਿਆਂ ਦੇ ਪਾਣੀ ਪੂਣੀ ਪੀ ਜਾਂਦਾ ਹਨਾ ਆ ਕੇ, ਜਾਂਦਾ ਹੈ ਨਹੀਂ ਥੋੜ ਕੇ। ਕੋਈ ਨਹੀਂ ਦਾ ਇਲਾਜ ਕਰਦਾ, ਇਹ ਆਈ ਜਾਂਦਾ ਮੁੜ ਮੁੜ ਕੇ, ਫੇਰ ਫੜ ਹੁੰਦਾ ਨਹੀਂ, ਜਦੋਂ ਕੋਲ ਜਾਂਦਾ ਉੱਡ ਜਾਂਦਾ। ਤੇ ਲਓ ਬਾਬਿਓ, ਕਰੀਏ ਪਹਿਲਾਂ ਕਮੈਂਟਾਂ ਦੀ ਸ਼ੁਰੂਆਤ, ਕਿਹੜੇ ਕਿਹੜੇ ਵੀਰ ਨੇ ਕੀ ਕੀ ਕਮੈਂਟ ਕੀਤਾ। ਤੇ ਬਾਬਿਓ, ਇੱਕ ਵੀਰ ਦਾ ਕਮੈਂਟ ਆਇਆ ਸੀਗਾ ਕਿ ਬਾਈ ਕਬੂਤਰ ਲੈਣੇ ਆ ਜਾਂ ਰੇਟ ਦੱਸ ਦਿਓ। ਬਾਈ ਰੇਟ ਪਰਸਨਲੀ, ਠੀਕ ਆ। ਤੇ ਆਪਾਂ ਕਿਹੜਾ ਵੀ ਮਤਲਬ ਵੇਚਣ ਵੂਚਣ ਵਾਲਾ ਕੰਮ ਹੈ ਨਹੀਂ ਕਿ ਆਪਾਂ ਡੀਲ ਡੂਲ ਕਰਨੀ ਆ, ਜੋ ਤੁਹਾਨੂੰ ਸਹੀ ਲੱਗਦਾ ਹੋਇਆ ਆਪਾਂ ਕਰ ਲਾਂਗੇ। ਤੇ ਬਾਬਿਓ ਹਜੇ ਨਾ ਆਇਓ, ਠੀਕ ਆ। ਜਿੰਨੇ ਵੀ ਵੀਰ ਮੇਰੇ ਤੋਂ ਜੋੜੇ ਮੰਗਦੇ ਹਜੇ ਨਾ ਆਇਓ, ਕਿਉਂਕਿ ਆਪਣੇ ਆਇਆ ਸੀ ਵਾਇਰਸ, ਠੀਕ ਆ। ਤੁਹਾਨੂੰ ਵੀ ਪਤਾ ਜਿਹੜੇ ਆ ਕੈਂਕਰ ਜਿਹੀ ਦੀ ਬਿਮਾਰੀ ਹੁੰਦੀ ਹੈ ਨਾ, ਬਹੁਤ ਭੈੜੀ ਹੁੰਦੀ ਹੈ ਨਾ। ਉੱਦਾਂ ਤਾਂ ਫਿਲਹਾਲ ਆਪਣਾ ਮਤਲਬ 80% ਆਪਾਂ ਸੈੱਟ ਕਰ ਲਏ ਹਨਾ, ਬਾਬੇ ਦੀ ਕਿਰਪਾ ਹੋ ਗਈ ਆ। ਤੇ ਹੋਰ ਜਿਹੜੇ 20-25% ਰਹਿੰਦੇ ਆ ਉਹ ਵੀ ਸੈੱਟ ਹੋ ਜਾਣਗੇ। ਹੁਣ ਉਹ ਦੇਖੋ ਉਸੇ ਹੀ ਖੁੱਡੇ ਦੇ ਮੂਹਰੇ ਬੈਠਾ ਆ ਕੇ ਉਹ ਜੰਗਲੀ ਹਨਾ। ਆ ਸਫਾਈ ਸਫੂਈ ਜੀ ਕਰਨ ਵਾਲੀ ਆ, ਗੰਦ ਤੋਂ ਆ ਕੇ ਉਹ ਮੈਂ ਕਰਦਾ ਪਿਆ ਹਜੇ। ਆਹ ਬੈਠਾ ਵਿੱਚ, ਉਹ ਦੀਦਾ ਹਨਾ, ਬਸ ਇਹੀ ਚੱਕਰ ਆ। ਬਹਿੰਦਾ ਵੀ ਉਸੇ ਖੁੱਡੇ ਲਾਗੇ ਜਾ ਕੇ ਆ, ਜਿੰਨੇ ਵੀ ਜੰਗਲੀ ਆ ਨਾ ਉੱਥੇ ਨਾਲ ਲੱਗ ਕੇ ਜਾ ਕੇ ਬਹਿ ਜਾਂਦੇ ਆ, ਉੱਥੇ ਕੰਮ ਖਰਾਬ ਹੁੰਦਾ, ਉਸੇ ਹੀ ਖੁੱਡੇ 'ਚ ਬਿਮਾਰੀ ਆਈ, ਉੱਥੋਂ ਹੀ ਸ਼ੁਰੂ ਹੋਈ। ਬਾਕੀ ਚਲੋ ਪ੍ਰਮਾਤਮਾ ਖੁੱਡੇ ਵਾਲਿਆਂ ਨੂੰ ਬਚਾ ਕੇ ਰੱਖੇ, ਇਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਉਹਨੂੰ ਮੈਂ ਪਹਿਲਾਂ ਫੜਨਾ, ਜੇ ਫੜ ਹੋ ਗਿਆ ਤਾਂ ਦਵਾਈ ਦੂਈ ਦੇ ਕੇ ਡਾਉਣਾ ਉਹਨੂੰ ਮੈਂ। ਤੇ ਫਿਰ ਮੈਨੂੰ ਇਹਦਾ ਨਹਾਉਣਾ ਪੈਣਾ, ਹੱਥ ਹੁੱਥ ਧੋਣੇ ਪੈਣੇ, ਕੱਪੜੇ ਚੇਂਜ ਕਰਨੇ ਪੈਣੇ ਆ ਜੇ ਮੈਂ ਉਹਨੂੰ ਫੜ ਲਿਆ ਤਾਂ ਹਨਾ। ਇਹ ਚੱਕਰ ਹੁੰਦਾ ਬਲੱਡ ਜਿੱਦਾਂ ਹੋਰ ਹੋਰ ਬਿਮਾਰੀ ਜਿਹੜੀ ਆ ਨਾ ਕਬੂਤਰਾਂ ਨੂੰ ਜਲਦੀ ਆ ਜਾਂਦੀ ਆ, ਤੇ ਬਹਿੰਦੇ ਵੀ ਇਕੱਠੇ ਆ, ਮੇਰੇ ਵਾਲੇ ਵੀ ਨਾਲ ਲੱਗ ਜਾਂਦੇ ਆ ਜਾਲੀ ਦੇ ਤੇ ਨਾਲ ਜੁੜ ਜਾਂਦਾ, ਆਹ ਚੱਕਰ ਵੀ ਪੈ ਜਾਂਦਾ। ਤੇ ਬਾਬੇ ਮਾੜੀ ਮਾੜੀ ਸਰੂ ਸਰੂ ਜੀ ਹੋ ਸਕਦੀ ਕਿਉਂਕਿ ਅੱਜ ਸਿਹਤ ਖਰਾਬ ਆ, ਰੇਸ਼ਾ ਰੂਸ਼ਾ ਜਿਹਾ ਹੋਇਆ ਹਨਾ। ਤੇ ਪਰ ਤੁਹਾਡਾ ਪਿਆਰ ਆ, ਵੀਡੀਓ ਤਾਂ ਬਣਾਉਣੀ ਆ ਤੇ ਬਣਾਉਣੀ ਵੀ ਆ, ਰੋਜ਼ ਹੀ ਬਣਾਉਂਦੇ ਆ। ਕਿਤੇ ਨਾਗਾ ਪੈ ਜੇ ਬਾਈ, ਬਹੁਤ ਐਮਰਜੈਂਸੀ ਹੋਵੇ ਜਾਂ ਕੋਈ ਟਾਈਮ ਨਹੀਂ ਲੱਗਦਾ ਤਾਂ ਕਰਕੇ। ਤੇ ਆ ਜਿੰਨਾ ਗੰਦ ਗੁੰਦ ਆ ਸਾਰਾ ਚੱਕਣਾ ਆਪਾਂ। ਉਹ ਪਿਛਲਾ ਖੁੱਡਾ ਮੈਂ ਖਾਲੀ ਕਰਤਾ, ਉੱਥੋਂ ਕਬੂਤਰ ਫੇਰ ਕੱਢ ਲਿਆ, ਉਹ ਚੰਗੀ ਤਰ੍ਹਾਂ ਅੰਦਰੋਂ ਬਿੱਠਾ ਬੁੱਠਾ ਸਾਫ਼ ਕਰਕੇ ਆ ਜਿੰਨਾ ਖਲਾਰਾ ਨਾ ਸਾਰਾ ਹੀ ਆਪਾਂ ਉੱਥੇ ਵਾੜ ਦੇਣਾ। ਤੇ ਕਮੈਂਟਾਂ ਦਾ ਬਾਬੇ ਆਜੋ ਜਵਾਬ ਦਿੰਦੇ ਆ। ਤੇ ਇੱਕ ਵੀਰ ਕਹਿੰਦਾ ਸੀਗਾ ਬਾਈ ਕਬੂਤਰ ਸੁੱਕੀ ਜਾਂਦੇ ਆ ਵੀ ਬਣਦੇ ਨਹੀਂ ਥੱਲੇ। ਬਾਈ ਜਿਹੜੇ ਆਹ ਦਿਨ ਆ ਨਾ, ਜਦੋਂ ਮੀਂਹ ਪੈਂਦਾ ਆ ਤੇ ਬਿੱਠਾਂ ਹੁੰਦੀਆਂ ਜਾਂ ਖੁੱਡੇ 'ਚ ਮਾੜੀਆਂ ਮੋਟੀਆਂ ਤਾਂ ਹੁੰਦੀਆਂ, ਭਾਵੇਂ ਆਪਾਂ ਡੇਲੀ ਵੀ ਸਾਫ਼ ਕਰਦੇ, ਮਾੜੀਆਂ ਮੋਟੀਆਂ ਤਾਂ ਬਾਈ ਹੁੰਦੀਆਂ। ਜਦੋਂ ਉਹਨਾਂ 'ਚ ਪਾਣੀ ਪੈ ਜਾਂਦਾ ਜਾਂ ਮਾੜੀ ਮੋਟੀ ਵੀ ਜਿੱਦਾਂ ਲਾ ਲਓ ਵੀ ਬਾਛੜ ਜੀ ਬੂਰ ਜੀ ਵੀ ਪੈ ਜਾਂਦੀ ਹੈ ਨਾ, ਤੇ ਉਹ ਸਮੈਲ ਮਾਰਦੇ ਆ ਬਾਬੇ ਉਹ ਖੁੱਡੇ, ਉਹਦੇ ਕਰਕੇ ਪ੍ਰੋਬਲਮ ਹੁੰਦੀ ਪਈ ਆ। ਕੋਸ਼ਿਸ਼ ਕਰੋ ਸੁੱਕੇ ਹੀ ਹੋਣ। ਮੈਂ ਵੀ ਅੱਜ ਮਿੱਟੀ ਲਿਆਉਂਗਾ, ਹੁਣ ਮਾੜਾ ਜਿਹਾ ਧੁੱਪ ਨਹੀਂ ਲੱਗਦੀ ਪਈ, ਅੱਜ ਬੱਦਲ ਹੀ ਆ ਨਾ, ਸਵੇਰ ਦੇ ਮੀਂਹ ਮੂੰਹ ਪਈ ਜਾਂਦਾ ਤੇ ਹੁਣ ਵੀ ਮੀਂਹ ਵਾਲਾ ਹੀ ਮਾਹੌਲ ਬਣਿਆ ਪਿਆ, ਬੱਦਲ ਬਹੁਤ ਆ। ਮਾੜੀ ਜਿਹੀ ਮਿੱਟੀ ਸੁੱਕਦੀ ਆਠਰਦੀ ਆ, ਲਿਆ ਕੇ ਖੁੱਡੇ 'ਚ ਖਿਲਾਰਦੇ ਆ, ਜਦੋਂ ਸੁੱਕ ਜੂਗੀ ਤਾਂ ਖੁੱਡਿਆਂ 'ਚ ਪਾ ਦਾਂਗੇ ਹਨਾ।
ਤੇ ਬਾਈ ਜਿਹੜੇ Kabutar ਇੱਦਾਂ ਜਿਹੜੇ ਤੁਸੀਂ ਕਹਿੰਦੇ ਥੱਲਿਓਂ ਬਣਦੇ ਨਹੀਂ, ਕਮਜ਼ੋਰ ਹੋਈ ਜਾਂਦੇ ਬਾਈ, ਉਹਨਾਂ ਦਾ ਹੱਲ ਕੀ ਆ? ਹੱਲ ਉਹਨਾਂ ਦਾ ਬਾਈ ਤੁਸੀਂ ਪਹਿਲਾਂ ਤਾਂ ਮਲੱਪਾ ਦੀ ਲਾਓ, ਠੀਕ ਆ, ਹਾਈਟੈਕ ਲਾ ਲਓ, 10-12 ਬੂੰਦਾਂ ਲੈ ਲਓ ਹਾਈਟੈਕ ਦੀਆਂ, 12 ਬੂੰਦਾਂ ਲੈ ਲਓ। 20 ml ਪਾਣੀ 'ਚ ਬਾਈ ਇੰਨਾ ਕੁ ਗੁੜ ਲੈਣਾ, ਠੀਕ ਆ, ਜਿੱਦਾਂ ਭਾਂਡੇ ਦੇ ਬਰਾਬਰ ਲੈ ਲਓ ਗੁੜ, ਹੈ ਨਾ, ਉਹਨੂੰ ਮਿਕਸ ਕਰ ਲਓ। ਇੱਕ Kabutar ਦੇ ਹਿਸਾਬ ਨਾਲ ਤੁਸੀਂ 12 ਬੂੰਦਾਂ ਲੈਣੀਆਂ ਤੇ ਪਾਣੀ ਜਿਹੜਾ ਲੈਣਾ ਉਹ 20 ml ਲੈਣਾ। ਛਾਵੇਂ ਰੱਖਣੇ Kabutar, ਭੁੱਖੇ ਪੇਟ ਖਾਲੀ, ਜਦੋਂ ਐਨ ਭੁੱਖੇ ਹੋਣਗੇ ਉਦੋਂ ਬਾਈ ਉਹ ਲਾ ਦਿਓ, 20 ml ਪਾਣੀ ਦੇ ਦਿਓ, ਉਹ ਜਿਹੜਾ ਹੈ ਨਾ ਬਣਾ ਕੇ, ਜਿਹੜਾ ਆਪਾਂ ਦਵਾਈ ਦਵੂਈ ਪਾ ਕੇ ਬਣਾਇਆ ਹੋਊਗਾ, ਵਿੱਚ ਗੁੜ ਮਿਕਸ ਕੀਤਾ ਹੋਊਗਾ, ਠੀਕ ਆ। ਤੇ ਉੱਦਾਂ ਛੋਲਿਆਂ ਦੇ, ਜੇ ਇੱਕ Kabutar ਲਈ ਲੈਣਾ ਤਾਂ ਛੋਲਿਆਂ ਦੇ ਦਾਣੇ ਜਿੰਨਾ ਗੁੜ ਲੈ ਲਿਓ, ਜਿਹੜਾ ਮੈਂ ਭਾਂਡੇ ਜਿੰਨਾ ਦੱਸਿਆ ਬਾਈ, ਉਹ 10 ਕਬੂਤਰਾਂ ਨੂੰ ਲੱਗ ਜਾਊਗਾ। ਇੰਨਾ ਜ਼ਿਆਦਾ ਨਹੀਂ, ਬਸ ਮਿੱਠਾ ਹੀ ਕਰਨਾ ਪਾਣੀ, ਵੀ ਇੱਕ ਗਲਿਛਣ ਨਾ ਤੇ ਇੱਕ ਦੂਜਾ ਜਿਹੜਾ ਮਿੱਠੇ ਨੂੰ ਵੱਧ ਪੈਂਦੇ ਆ ਮਲੱਪ, ਹੈ ਨਾ, ਮਿੱਠੇ ਨੂੰ ਜਲਦੀ ਪੈਂਦੇ ਆ। ਜਦੋਂ 20 ml ਪਾਣੀ ਸੁੱਕ ਗਿਆ, ਉਦੋਂ ਬਾਅਦ 10 ml ਫੋਕਾ ਪਾਣੀ ਦਿਓ। ਜਦੋਂ 20 ml ਖਿੱਚ ਗਏ ਨਾ, 10 ml ਫੇਰ ਫੋਕਾ ਦਿਓ। ਜਦੋਂ ਉਹ ਵੀ ਖਿੱਚ ਗਏ, ਆਂਡੇ ਉਂਡੇ ਵੀ ਜਿਹੜੇ ਰਹਿੰਦੇ ਕਈ ਵੇਲੇ ਮਲੱਪਾਂ ਦੇ, ਉਹ ਵੀ ਨਿਕਲ ਜਾਂਦੇ, ਹੈ ਨਾ। ਤੇ ਹੋਰ ਬਾਬਿਓ, ਇਹ ਇਸੇ ਮਤਲਬ ਜਦੋਂ ਆਪਾਂ ਤੁਸੀਂ ਆਹ ਵੈਕਸੀਨ ਕਰ ਲਈ, ਮਤਲਬ ਜਿੱਦਾਂ ਡੀਵੋਰਮਿੰਗ ਹੋ ਗਈ, ਉਹਨਾਂ ਦੇ ਮਲੱਪ ਮਲੁੱਪ ਨਿਕਲ ਗਏ, ਉਦੋਂ ਬਾਅਦ ਬਾਈ ਤੁਸੀਂ ਉਹਨਾਂ ਨੂੰ ਕੀ ਦੇਣਾ, ਦੋ ਦੋ ਬੂੰਦਾਂ ਤੁਸੀਂ ਇੱਕ 5 ਕੁ ਦਿਨ, ਮਤਲਬ 2 ਦਿਨ, 5 ਦਿਨ, 4 ਦਿਨ, ਜਿੰਨੇ ਵੀ ਦਿਨ ਦੇਣਾ ਤੁਸੀਂ, 4 ਕੁ ਦਿਨ ਜਾਂ 5 ਦਿਨ ਤੱਕ ਦੇ ਸਕਦੇ ਆ। ਦੋ ਦੋ ਬੂੰਦਾਂ ਪਾਵਰ ਜੈਲ ਦੀਆਂ ਦਿਓ, ਠੀਕ ਆ। ਉਸ ਤੋਂ ਬਾਅਦ ਰਾਤ ਦੀ ਬਹੀ ਰੋਟੀ ਹੁੰਦੀ ਨਾ, ਚੋਪੜੀ ਹੋਵੇ ਆਪਣੀ, ਮੱਖਣ ਦੇ ਨਾਲ ਚੋਪੜ ਕੇ ਜਾਂ ਘਿਓ ਨਾਲ ਚੋਪੜ, ਕਿਸੇ ਨਾਲ ਵੀ ਚੋਪੜੀ ਹੋਵੇ, ਰਾਤ ਦੀ ਛਿੱਕੂ 'ਚ ਪਈ ਹੁੰਦੀ ਆ, ਰੋਟੀ ਵਾਲੇ ਟਿਫਨ ਬਾਕਸ 'ਚ ਪਈ ਹੁੰਦੀ ਆ ਨਾ, ਉਹ ਰੋਟੀ ਬਾਈ ਚੂਰ ਕੇ ਉਹਦੇ ਉੱਤੇ ਮੱਖਣ ਪਾ ਲੈਣਾ, ਠੀਕ ਹੈ। ਇੱਕ ਰੋਟੀ ਤੇ ਅੱਧਾ ਚਮਚਾ ਮੱਖਣ ਪਾ ਕੇ ਚੰਗੀ ਤਰ੍ਹਾਂ ਉਹਨੂੰ ਗੁੰਨ ਕੇ ਚੂਰੀ ਬਣਾ ਕੇ ਉਹ ਕਬੂਤਰਾਂ ਨੂੰ ਪਾਓ ਤੇ ਤੁਹਾਡੇ Kabutar ਬਾਬਿਓ ਫੇਰ ਦੁਬਾਰਾ ਤੋਂ ਫਿੱਟ ਹੋ ਜਾਣਗੇ, ਘੋੜੇ ਵਰਗੇ ਹੋ ਜਾਣਗੇ, ਕੋਈ ਚੱਕਰ ਨਹੀਂ ਹੁੰਦਾ। ਕਿਉਂਕਿ ਆਹ ਜਿਹੜੀ ਹਵਾੜ ਹੁੰਦੀ ਨਾ ਬਿੱਠਾਂ ਦੀ, ਉਹਨੂੰ ਗਰਮੀ ਪਾ ਦਿੰਦੀ ਅੰਦਰ। ਕਈ ਵੇਲੇ ਦਾਣੇ ਵੀ ਬਿੱਠਾਂ ਨਾਲ ਲਿਬੜ ਜਾਂਦੇ ਆ ਤੇ ਉਹਦਾ ਵੀ ਚੱਕਰ ਪੈ ਜਾਂਦਾ। ਲਿਬੜ ਹੀ ਜਾਂਦੇ ਕਬੂਤਰਾਂ ਦੇ ਪੈਰ ਗਿੱਲੇ ਗੁੱਲੇ ਹੁੰਦੇ ਆ ਤੇ ਦਾਣਿਆਂ ਤੇ ਚੜ੍ਹਦੇ ਹੀ ਚੜ੍ਹਦੇ ਜਦੋਂ ਖਾਂਦੇ ਆ, ਹੈ ਨਾ, ਉਹਦੇ ਚੱਕਰ 'ਚ ਵੀ ਹੁੰਦਾ ਆ। ਤੇ ਹੋਰ ਬਾਬਿਓ ਆਜੋ, ਬਾਕੀ ਕਮੈਂਟਾਂ ਦੇ ਜਵਾਬ ਦੇਣਾ ਬਾਅਦ ਚੋਂ, ਪਹਿਲਾਂ ਪਾਈਏ ਦਾਣੇ। ਉਹ ਬਾਬਿਓ ਹੁਣ ਆਠਰ ਗਏ ਦਾਣੇ, ਹੈ ਨਾ, ਮਾੜੇ ਮਾੜੇ ਆ ਇੱਦਾਂ ਦੇ ਹੋ ਗਏ, ਆਠਰ ਗਏ ਦਾਣੇ, ਸੁੱਕਣ ਜਿਹੇ ਲੱਗ ਗਏ, ਹੈ ਨਾ। ਤੇ ਇਹ ਦਾਣੇ ਹੁਣ ਆਪਾਂ ਥੋੜ੍ਹੇ ਜਿਹੇ ਹੋਰ ਸੁੱਕ ਜਾਣ, ਫੇਰ ਪਾਉਂਦੇ ਆ। ਤੇ ਫੇਰ ਬਾਕੀ ਇਹਨਾਂ ਨੂੰ ਜਾਂ ਇਕੱਠੇ ਕਰਕੇ, ਮੈਂ ਤਾਂਹੀਓ ਇਕੱਠੇ ਇਕੱਠੇ ਨਹੀਂ ਦਾਣੇ ਧੋਂਦਾ, ਮੈਨੂੰ ਪਤਾ ਦਿਨ ਲੱਗਦਾ ਨਹੀਂ। ਪਰ ਕੱਲ੍ਹ ਸੁੱਕ ਗਏ ਸੀਗੇ, ਆਠਰ ਗਏ ਸੀਗੇ, ਮੇਰੀ ਗਲਤੀ ਹੋ ਗਈ, ਇੱਥੋਂ ਜਿਹੜੇ ਦਾਣੇ ਚੱਕੇ ਨਹੀਂ, ਉਹ ਬਾਛੜ ਫੇਰ ਪੈ ਗਈ ਉੱਤੇ, ਹੈ ਨਾ। ਅੰਦਰ ਹੀ ਸੀਗੇ, ਛਿੱਟੇ ਹੀ ਪਏ, ਉਹਦੇ ਨਾਲ ਪਾਣੀ ਤਾਂ ਹੋਣਾ ਹੀ ਸੀ ਇਕੱਠਾ, ਹੈ ਨਾ। ਜਾਲੀ ਚੋਂ ਵੀ ਚੋਇਆ ਨਹੀਂ, ਉਹ ਪਾਣੀ ਥੱਲੇ ਲੱਗ ਗਿਆ ਸੀ, ਪਾਣੀ ਖੁੱਡਾ ਭਰ ਗਿਆ ਸੀ। ਆਹ ਜਿਹੜਾ ਵਿੱਚ ਮੂਹਰੇ ਮੂਹਰੇ ਆ ਨਾ, ਪਾਣੀ ਆ ਜਾਂਦਾ ਅੰਦਰੋਂ ਜਦੋਂ ਕੋਠੇ ਦੇ ਉੱਤੇ ਪਾਣੀ ਖੜ੍ਹਾ ਹੁੰਦਾ, ਮੀਂਹ ਪੈਂਦਾ, ਜਦੋਂ ਜ਼ਿਆਦਾ ਪੈਂਦਾ, ਪਰਨਾਲੇ ਛੋਟੇ ਆ, ਪਾਣੀ ਇੰਨਾ ਜਾਂਦਾ ਨਹੀਂ। ਉੱਤੇ ਜਾਲੀਆਂ ਲਾਈਆਂ ਨਾ, ਤੇ ਜਾਲੀਆਂ ਜਾਂ ਤਾਂ ਵੱਡੀ ਛੇਕ ਵਾਲੀਆਂ ਲਿਆਉਂਦੇ ਆ ਵੀ ਪਾਣੀ ਜਲਦੀ ਲੰਘ ਜਾਇਆ ਕਰੇ, ਛੇਕ ਛੋਟੇ ਆ। ਮੈਨੂੰ ਇਹ ਸੀ ਉਂਗਰੇ ਨਾ, ਜੇ ਕਣਕ ਉਂਗਰ ਜਾਂਦੀ ਫੇਰ ਬਾਈ ਇਹ ਖਰਾਬ ਸੀ ਕਣਕ ਸਾਰੀ। ਉਂਗਰੀ ਕਣਕ ਨਹੀਂ ਪਾਉਣੀ ਬਾਈ ਕਦੀ ਵੀ, ਠੀਕ ਆ। ਉਂਗਰੀ ਨਹੀਂ, ਬਚਾਅ ਹੋ ਗਿਆ ਤੇ ਹਵਾ ਲੱਗ ਗਈ, ਹੈ ਨਾ। ਤੇ ਆਹ ਚੈੱਕ ਕਰੋ ਬਾਬੇ, ਜਿਹੜਾ ਮੈਂ ਤੁਹਾਨੂੰ ਕਹਿੰਦਾ ਨਾ ਜੰਗਲੀ, ਇਹ ਆਹ ਦੇਖੋ, ਆਹ ਜਦੋਂ ਮੈਂ ਫੜਨਾ ਇਹ ਉੱਡਦਾ, ਲਓ ਹੋ ਗਿਆ। ਇਹ ਹੁਣ ਇੱਥੇ ਆ ਬੈਠੀ ਜਾਂਦੇ ਆ, ਤਿੰਨ ਚਾਰ ਆ ਇੱਦਾਂ ਦੇ ਬਿਮਾਰ ਬਮੂਰ ਜਿਹੇ ਹੋਏ, ਹੈ ਨਾ। ਇਹਨੂੰ ਕਾਬੂ ਕਰਦੇ ਆ ਜੇ, ਲੈ ਫੇਰ ਗਿਆ। ਉਹ ਭਰਾਵਾ ਜਾਂ ਤਾਂ ਹੁਣ ਆਈਂ ਨਾ ਇੱਥੇ।
اک ایتھے پانی پونی بہت کھڑدا پیا ایہناں ਨਾਲ ਦੇ ਕੋਠੇ ਤੇ ਵੀ، اوہناں نے ਇੱਟਾਂ ਉੱਟਾਂ ਲਵਾਈਆਂ ਨਹੀਂ ਹਜੇ, ਤੇ ਇੱਥੇ ਵੀ ਪਾਣੀ ਬਹੁਤ ਖੜਦਾ। ਇੱਥੇ ਪਾਣੀ ਪੂਣੀ ਪੀਣ ਵੀ ਜ਼ਿਆਦਾ ਆਉਂਦੇ ਆ ਨਾ Kabootar, ਇੱਥੋਂ ਬਿਮਾਰ ਵੀ ਹੁੰਦੇ ਆ। ਹਰਿਆਲੀ ਵਾਲਾ ਪਾਣੀ ਆ ਨਾ, ਜਦੋਂ Kabootar ਹਰਿਆਲੀ ਵਾਲਾ ਪਾਣੀ ਪੀਵੇ ਉਦੋਂ ਵੀ ਹੋ ਜਾਂਦਾ ਕੰਮ ਖਰਾਬ ਹੋ ਜਾਂਦਾ। ਕੱਲ੍ਹ ਇਹਨਾਂ ਨੂੰ ਦਾਣੇ ਦੂਣੇ ਪਾਏ ਸੀ, ਉਹ ਵੀ ਭਰ ਗਏ ਸਾਰੇ ਹੀ ਹਨਾ, ਪਾਣੀ ਨਾਲ ਗਿੱਲੇ ਹੋ ਗਏ, ਉਹ ਵੀ ਬਦਲਦਾ ਹੁਣ, ਵਿੱਚੋਂ ਸਫਾਈ ਕਰਦਾ। ਤੇ ਆਹ ਜਿਹੜਾ ਆਪਾਂ ਖੁੱਡਾ ਦਾਣੇ ਦੂਣੇ ਇਹਨਾਂ ਨੂੰ ਮੈਂ ਪਾ ਤੇ ਸਫਾਈ ਕਰਕੇ ਹਨਾ ਟਰੇ ਦੇ ਵਿੱਚ, ਪਰ ਫੇਰ ਵੀ ਬਾਹਰ ਖਿਲਾਰ ਦਿੰਦੇ ਮਾੜਾ ਮੋਟਾ। ਤੇ ਤਾਰ ਟੁੱਟ ਗਈ ਬਾਬਿਓ। ਹੁਣ ਆਹ ਸੁੱਕਣ ਲੱਗਾ ਖੁੱਡਾ, ਠੀਕ ਆ, ਸਫਾਈ ਹੋ ਗਈ, ਸੁੱਕ ਗਿਆ ਖੁੱਡਾ ਹਨਾ, ਸੁੱਕ ਜੂਗਾ ਹੁਣ ਉਹ ਥੋੜ੍ਹੇ ਕੁ ਚਿਰ ਬਾਅਦ। ਤੇ ਉਹ ਬੱਚੇ ਆਪਣੇ, ਜਿਹੜੀ ਬੜਲੇ ਵਾਲੀ ਦੀ ਮਾਂ ਆ, ਉਹਦੇ ਭਾਈ ਭੈਣ ਆ, ਠੀਕ ਆ। ਜਿਹੜੀ ਬੜਲੇ ਵਾਲੀ ਆ, ਉਹ ਉਹਦਾ ਬੈਠਾ ਹਨਾ Kabutar, ਉਹਦੇ ਨਾਲ ਦੇ ਜੋੜੇ ਦਾ Kabutar ਬੈਠਾ, ਤੇ ਬੜਲੇ ਵਾਲੀ ਕਬੂਤਰੀ ਬੈਠੀ ਆ। ਉਹ ਸੱਚ ਉੱਧਰ ਆ ਬੜਲੇ ਵਾਲੀ ਦੀ ਮਾਂ, ਇਹ ਮਾਂ ਪਿਓ ਆ ਬੜਲੇ ਵਾਲੀ ਦਾ, ਉਹ ਉੱਤੇ ਡੰਡਿਆਂ ਵਾਲੀ ਦਾ, ਠੀਕ ਆ। ਆਹ ਹੁਣ ਕਰਕੇ ਨਾ ਬੱਚੇ ਇੱਕ ਵਾਰੀ ਕੱਢ ਲੈਣ, ਫਿਰ ਚੰਗੀ ਤਰ੍ਹਾਂ ਸਫਾਈ ਕਰਕੇ ਤੇ ਪੱਕੀਆਂ ਟੋਕਰੀਆਂ ਲਾ ਦਾਂਗੇ। ਜਿੱਦਾਂ ਉਹ ਟੋਕਰੀ ਰੱਖੀ ਨਾ ਥੱਲੇ, ਏਦਾਂ ਟੋਕਰੀਆਂ ਸਾਰਿਆਂ 'ਚ ਲਾ ਦਾਂਗੇ ਤੇ ਟਰੇਆਂ ਪਾ ਕੇ ਤੇ ਉੱਤੇ ਮਿੱਟੀ ਪਾ ਦਿਆ ਕਰਾਂਗੇ ਪਤਲੀ ਪਤਲੀ ਹਨਾ, ਫਿਰ ਮਿੱਟੀ ਬਿੱਠਾਂ ਨਹੀਂ ਜੰਮਦੀਆਂ ਬਾਹਲੀਆਂ। ਹੁਣ ਆਹ ਚੰਗੀ ਤਰ੍ਹਾਂ ਸਾਫ਼ ਕੀਤਾ ਸੀ, ਪੋਚਾ ਲਾਇਆ ਸੀ ਆਹ ਤਾਂ ਹੁਣ ਫੇਰ ਬਿੱਠਾਂ ਤੇ ਚਲੋ ਇਹਨਾਂ ਨੇ ਕਰਨੀਆਂ ਹੀ, ਇਹਨਾਂ ਦਾ ਕੰਮ ਆ। ਤੇ ਆਹ ਚੰਗੀ ਤਰ੍ਹਾਂ ਸੁਕਾਇਆ ਪੋਚਾ ਲਾ ਕੇ, ਬਿੱਠਾਂ ਦਾ ਨਾਮੋ ਨਿਸ਼ਾਨ ਚੱਕਿਆ ਇਹਦੇ ਵਿੱਚੋਂ। ਠੀਕ ਹੈ, ਕਹਿ ਨਹੀਂ ਸਕਦਾ ਕਿ ਇਹ 'ਚ ਡੁੱਲੀਆਂ ਜਿੱਦਾਂ ਪਾਣੀ ਨਾਲ ਇਕੱਠਾ ਹੋਇਆ ਸੀ ਕੰਮ। ਮਿਹਨਤ ਤਾਂ ਲੱਗੀ ਬਾਬੇ, ਇੱਕ ਸਿਹਤ ਵੀ ਖਰਾਬ ਸੀਗੀ। ਚਲੋ ਕਰਨਾ ਤਾਂ ਹੈਗਾ ਹੀ ਆ ਨਾ, ਬਹਾਨਾ ਤਾਂ ਦੇ ਨਹੀਂ ਸਕਦੇ ਕਿਉਂਕਿ ਇਹਨਾਂ ਨੂੰ ਦਾਣਾ ਪਾਣੀ ਤਾਂ ਪਾਉਣਾ ਹੀ ਆ ਬਾਈ। ਕੰਮ ਫੇਰ ਖਰਾਬ ਹੋ ਗਿਆ, ਮੀਂਹ ਆ ਗਿਆ, ਦਾਣੇ ਚੱਕੀਏ ਮਿੰਟੋ ਮਿੰਟੀ, ਮੀਂਹ ਆ ਗਿਆ ਤੇ ਇਹ ਤੇਜ਼ ਹੋਵੇ ਫੇਰ ਇਹਨਾਂ ਤੇ ਪੈ ਜਾਵੇ, ਇੱਕ ਵਾਰੀ ਚੱਕ ਲਈਏ ਜਲਦੀ ਜਲਦੀ ਹਨਾ। ਅੰਦਰ ਲਿਆ ਕੇ ਛੋਟੇ ਫੱਟੇ ਤੇ ਸਾਰੀ ਕਣਕ ਪਾ ਤੀ ਮੈਂ ਤੇ ਹਨਾ, ਜਾਲੀ ਵਾਲੇ ਤੇ। ਇੱਥੇ ਹੁਣ ਹਵਾ ਹੁਵਾ ਲੱਗਦੀ ਰਹੂਗੀ ਚੰਗੀ ਤਰ੍ਹਾਂ ਤੇ ਸੁੱਕ ਜੂਗੀ ਕਣਕ, ਨਹੀਂ ਤਾਂ ਖਰਾਬ ਹੋ ਜਾਣੀ, ਸਮੈਲ ਮਾਰ ਜਾਣੀ ਇਹ ਹਨਾ। ਇੱਥੇ ਸੁੱਕੂਗੀ ਤੇ ਹੁਣ ਪਾ ਦਈਏ ਕਬੂਤਰਾਂ ਨੂੰ ਦਾਣਾ। ਟਾਈਮ ਹੋ ਗਿਆ ਬਾਬੇ 2:30, 3 ਵਜੇ ਦਾ, ਲਿਆਓ ਦਾਣਾ ਪਾਈਏ ਪਹਿਲਾਂ। ਚੰਗੇ ਟਾਈਮ ਹੀ ਸਾਂਭ ਲਏ Kabootar ਹਨਾ, ਤੇ ਦਾਣਾ ਦੂਣਾ ਪਾ ਲਿਆ ਤੇ ਮੀਂਹ ਆ ਗਿਆ ਫੇਰ ਦੁਬਾਰਾ ਤੋਂ। ਹੁਣ ਉਹ ਪਾਣੀ ਵਿੱਚ ਰੱਖ ਕੇ ਬੂਹਾ ਬੰਦ ਕਰਦਾ, ਨਹੀਂ ਤਾਂ ਗਿੱਲੇ ਹੋ ਹੋ ਕੇ ਆਂਡਿਆਂ ਤੇ ਬਹਿੰਦੇ ਜਾ ਕੇ ਤੇ ਉਹ ਆਂਡੇ ਖਰਾਬ ਹੋ ਜਾਂਦੇ ਹੁੰਦੇ। ਮੈਂ ਉੱਦਾਂ ਕੱਪੜਾ ਲਾ ਤਾ ਪਿੱਛੇ, ਠੀਕ ਆ, ਪਾਣੀ ਪਰ ਫੇਰ ਵੀ ਜਿਹੜਾ ਉੱਤੋਂ ਪੈਂਦਾ ਨਾ, ਉਹ ਚੋ ਚੋ ਕੇ ਆਉਂਦਾ ਹੀ ਆ। ਉੱਧਰ ਵੀ ਲਾ ਤਾ ਏਦਾਂ ਹੀ ਹਨਾ, ਸਾਰੇ ਪਾਸੇ ਲਾ ਤਾ ਤੇ ਕੋਈ ਫਾਇਦਾ ਨਹੀਂ ਹੋਇਆ ਇੰਨੀ ਮਿਹਨਤ ਕਰਨ ਦਾ ਬਾਬਿਓ। ਇੱਧਰ ਤਾਂ ਨਹੀਂ ਪਾਣੀ ਪੂਣੀ ਆਉਂਦਾ, ਉਹ ਵੀ ਪਾਣੀ ਆਉਣ ਲੱਗ ਪਿਆ ਹੁਣ। ਲਿਆਓ ਉਹ ਵੀ ਸੈੱਟ ਕਰਕੇ ਆਵਾਂ ਬਾਬਿਓ। ਮੀਂਹ ਬਹੁਤ ਆ ਗਿਆ ਫੇਰ ਦੁਬਾਰਾ, ਖੁੱਡੇ ਫੇਰ ਭਰ ਜਾਣੇ। ਸਵੇਰ ਦੇ ਤੀਜੀ ਵਾਰੀ ਕੱਪੜੇ ਚੇਂਜ ਕਰ ਲਏ ਆ, ਮੀਂਹ ਨਾਲ ਗਿੱਲੇ ਹੋ ਜਾਂਦੇ, ਇਹਨਾਂ ਨੂੰ ਢੱਕਣ ਢੁੱਕਣ ਤੇ ਹੀ ਇਹੀ ਕਰੀ ਜਾਂਦਾ। ਸਵੇਰ ਦਾ ਮੀਂਹ ਆ ਜਾਂਦਾ ਤੇ ਆਹ ਕਰ ਲਓ, ਉਹ ਕਰ ਲਓ। ਬੰਦ ਰੱਖ ਨਹੀਂ ਸਕਦੇ, ਜੇ ਬੰਦ ਰੱਖਾਂਗੇ ਤੇ ਹੁਮਸ ਬਣ ਜਾਣੀ ਬਾਈ ਖੁੱਡਿਆਂ ਦੇ ਵਿੱਚ, ਫੇਰ ਬਿਮਾਰੀ ਹੋਣ ਦਾ ਡਰ ਆ। ਹੁਣ ਆਹ ਬਿਲਕੁਲ ਬੰਦ ਕਰਕੇ ਆਇਆ ਤਾਂ ਪਾਣੀ ਫੇਰ ਆਉਣ ਲੱਗ ਪਿਆ ਬਾਬਿਓ। ਬੰਦ ਕੀਤੇ ਵੀ ਨਾਲ ਉਹ, ਇਸ ਕਰਕੇ ਰੋਸ਼ਨਦਾਨ ਅੰਦਰ ਕਰਨੇ ਆ ਆਪਾਂ, ਫਿੱਟ ਬਣਾ ਕੇ ਨਾ ਅੰਦਰ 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 ਕਰਨੇ ਆ, ਜਿਹੜਾ ਪਾਣੀ ਆਵੇ ਹੀ ਨਾ ਅੰਦਰ ਨੂੰ। ਲੋ ਬਾਬਿਓ, ਹੁਣ ਹਟਿਆ ਮੀਂਹ ਤੇ ਫੇਰ ਕਿ ਛਿੱਟਾਂ ਜਿਹੀਆਂ ਫੇਰ ਸ਼ੁਰੂ ਹੋ ਗਈਆਂ। ਤੇ ਸਾਰੇ ਦਿਹਾੜੀ ਅੱਜ ਸਵੇਰ ਦੇ ਮੈਂ ਚਾਰ ਤੋਂ ਪੰਜ ਵਾਰੀ ਖੁੱਡਿਆਂ 'ਚੋਂ ਪਾਣੀ ਕੱਢਤਾ ਬਾਈ। ਠੀਕ ਆ, ਹੁਣ ਉੱਪਰਲਿਆਂ 'ਚ ਦੇਖ ਕੇ ਆਵਾਂ ਪਿਆ ਕਿ ਨਹੀਂ ਪਿਆ। ਹੁਣ ਆਇਆ ਹੀ ਆਵਾਂ, ਜੇ ਪਾਣੀ ਪਾਉਣਾ, ਕੁੱਜੀਆਂ ਬਾਹਰ ਹੀ ਪਈਆਂ। ਮੈਂ ਕਿਹਾ ਜਿੱਦਾਂ ਬਿੱਠਾਂ ਬੁੱਠਾਂ ਲੱਗੀਆਂ ਹੁੰਦੀਆਂ ਨਾ, ਗਲ ਜੂਗੀਆਂ ਚੰਗੀ ਤਰ੍ਹਾਂ। ਹੁਣ ਇਹਨਾਂ ਨੂੰ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਫੇਰ ਇਹਨਾਂ ਨੂੰ ਪਾਣੀ ਪਾਊਂਗਾ। ਆਹ ਮੈਂ ਉੱਦਾਂ ਅੱਜ ਸਿੱਟ ਗਿਆ ਸੀ, ਹੁਣ ਜਿੱਦਾਂ ਹੁਣ ਜਿਹੜਾ ਮੀਂਹ ਆਇਆ ਨਾ, ਦੇਖਦੇ ਆਂ ਵਿੱਚ ਪਾਣੀ ਪਿਆ। ਨਹੀਂ ਬਾਬੇ, ਬਚਾਅ ਹੀ ਆ ਹੁਣ, ਸ਼ੁਕਰ ਆ, ਸੁੱਕਾ ਹੀ ਆ। ਨਹੀਂ ਤਾਂ ਮੇਰਾ ਇਹ ਵੀ ਕੰਮ ਵਧਣਾ ਸੀ, ਦੋ ਖੁੱਡੇ ਮੈਨੂੰ ਫੇਰ ਕਰਨੇ ਪੈਣੇ ਸੀ ਸਾਫ਼। ਮਾੜਾ ਮਾੜਾ ਬਾਛੜ ਹੀ ਗਈ ਆ, ਬਾਕੀ ਠੀਕ ਆ, ਸਾਫ਼ ਆ।
ਤੇ ਟਰੇਆਂ ਕੱਢਣੀਆਂ ਇਹਨਾਂ ਦੀਆਂ ਬਾਬੇ ਅੰਦਰੋਂ, ਠੀਕ ਆ। ਪਾਣੀ ਪਾਈਏ, ਕੁੱਜੇ ਧੋ ਕੇ ਲਿਆਵਾਂ ਬਾਲਟੀ ਭਰ ਕੇ। ਤੇ ਪਾਣੀ ਦੇਖੋ, ਮੀਂਹ ਮੀਂਹ ਹੋ ਗਿਆ ਕੰਮ ਪੂਰਾ। ਕਹਿਣਾ ਵੀ ਪਾਣੀ ਪਾਣੀ ਹੋ ਗਿਆ, ਕਹੀ ਜਾਂਦਾ ਮੀਂਹ ਮੀਂਹ ਹੋ ਗਿਆ, ਹਨਾ। ਮੀਂਹ ਪੂਰਾ ਪਿਆ ਤੇ ਪਾਣੀ ਪਾਣੀ ਹੋ ਗਿਆ। ਆਹ ਘਰ ਦੇ ਉੱਤੇ ਸਾਰਾ ਪਾਣੀ ਭਰ ਕੇ ਅੰਦਰ ਆ ਗਿਆ ਸੀ ਕਮਰਿਆਂ 'ਚ, ਇੰਨਾ ਮੀਂਹ ਪੈ ਗਿਆ ਬਾਬੇ। ਪਿੱਛੇ ਦੇਖ ਲਓ, ਹੋਰ ਪਾਣੀ ਦਾ ਸਾਰਾ ਝੋਨਾ ਡੁੱਬ ਗਿਆ। ਪਹਿਲਾਂ ਪਾਣੀ ਦੀ ਬੂੰਦ ਨਹੀਂ ਸੀ ਕੱਲ੍ਹ ਇਹਦੇ 'ਚ, ਅੱਜ ਹੀ ਇੰਨਾ ਮੀਂਹ ਪੈ ਗਿਆ ਬਾਬੇ। ਸਾਰਾ ਸਮਾਨ ਚੱਕ ਕੇ ਉਹ ਖੁੱਡੇ 'ਚ ਵਾੜ ਦੇਣਾ, ਖੁੱਡਾ ਖਾਲੀ ਕਰਤਾ, ਝਾੜੂ ਮਾਰ ਕੇ ਖੁੱਡਾ ਸਾਰਾ ਕੋਠਾ ਸਾਫ਼ ਕਰਨਾ ਕੱਲ੍ਹ ਨੂੰ। ਫੇਰ ਉਦੋਂ ਬਾਅਦ ਜਦੋਂ ਧੁੱਪਾਂ ਲੱਗੂਗੀਆਂ ਤੇ ਖੁੱਡੇ ਰੰਗ ਕਰਾ ਦਾਂਗੇ, ਹਨਾ। ਓਨਾ ਚੱਕਰ ਤਾਂ ਹੁਣ ਮੈਂ ਰੰਗ ਵਾਲੇ ਆਉਣ ਨਹੀਂ ਦੇਣੇ, ਕਿਉਂਕਿ ਮਹਿੰਗਾ ਰੰਗ ਆ, ਖਰਾਬ ਹੋਈ ਜਾਂਦਾ, ਪਾਣੀ ਪਈ ਜਾਂਦਾ, ਇਹ ਰੰਗ ਹੋਇਆ ਨਹੀਂ। ਇੱਕ ਇੱਕ ਕੋਟ ਲਾਉਂਦੇ ਆ, ਉਹ ਪਾਣੀ ਪੈ ਜਾਂਦਾ, ਫੇਰ ਫੁੱਲ ਜਾਂਦਾ। ਤੇ ਹੁਣ ਮੇਰਾ ਆਪਣਾ ਵੀ ਰੰਗ ਖਰਾਬ ਹੋਣ ਡਿਆ, ਹਨਾ। ਤੇ ਹੁਣ ਇਹਨਾਂ ਨੂੰ ਕਹਿਣਾ ਵੀ ਹੁਣ ਤੁਸੀਂ ਹਫ਼ਤਾ ਛੁੱਟੀਆਂ ਹੀ ਕਰੋ ਬਾਈ, ਹੁਣ ਨਾ ਕੰਮ ਕਰਿਓ। ਲਓ ਬਾਬਿਓ, ਆਹ ਟੈਟਰਾਸਾਈਕਲਿਨ ਦਾ ਪਾਊਡਰ ਜਿਹੜਾ ਹੁੰਦਾ ਨਾ, ਮੈਂ ਇੱਕ ਚਮਚਾ ਭਰ ਕੇ ਵਿੱਚ ਸਿੱਟ ਦਿੱਤਾ। ਸਾਰੇ ਖੁੱਡਿਆਂ 'ਚ ਪਾਉਣਾ, ਪਤਲਾ ਪਤਲਾ ਫਿਰ ਜੂਗਾ, ਹਨਾ, ਸਾਰਿਆਂ ਨੂੰ ਪਤਲਾ ਪਤਲਾ ਪੀ ਲੈਣਗੇ। ਤੇ ਆਹ ਦਿਨਾਂ 'ਚ ਜਿੱਦਾਂ ਹੁਣ ਮੀਂਹ ਮੂੰਹ ਪੈਂਦੇ ਪਏ ਆ ਬਾਈ, ਜ਼ਰੂਰ ਲਾਇਆ ਕਰੋ ਆਹ। ਇਹ ਰੇਸ਼ੇ ਤੋਂ ਹੁੰਦਾ, ਜ਼ੁਕਾਮ ਜ਼ਕੂਮ ਕਈ ਚੀਜ਼ਾਂ ਤੋਂ, ਹਨਾ, ਐਂਟੀਬਾਇਓਟਿਕ ਆ ਇਹ, ਕਈ ਚੀਜ਼ਾਂ ਤੋਂ ਕੰਮ ਕਰਦਾ ਬਈ, ਰੇਸ਼ਾ ਰੂਸ਼ਾ ਵੀ ਚੱਕ ਦਿੰਦਾ ਇਹ। ਤੇ ਆਪਣੇ ਕਬੂਤਰਾਂ ਤੇ ਵੀ ਹੁਣ ਵਧੀਆ ਇਹ ਕੰਮ ਕਰਦਾ ਪਿਆ, ਇੰਨੇ ਪ੍ਰੋਬਲਮ ਹੁਣ ਰੋਕੀ ਆ ਬਈ ਇਹ, ਹਰ ਇੱਕ ਮਤਲਬ ਪ੍ਰੋਬਲਮ ਤੋਂ ਕੰਮ ਕਰਦਾ ਇਹ। ਤੇ ਨਾਲ ਆਪਾਂ ਪਾਵਾਂਗੇ ਬਾਈ ਲੀਵਰ 52, ਤੇ ਬਾਕੀ ਹੋਰ ਕੁਝ ਨਹੀਂ ਪਾਉਣਾ ਬਾਈ, ਦੋ ਹੀ ਚੀਜ਼ਾਂ ਪਾਵਾਂਗੇ, ਠੀਕ ਆ। ਇਹ ਉਧਰ ਦੀਆਂ ਲਿਆ ਕੇ ਰੱਖੀਆਂ ਹੋਈਆਂ ਜਿੱਦਾਂ ਨਾ, ਹਜੇ ਪਾਈਆਂ ਤੁਹਾਡੇ ਸਾਹਮਣੇ। ਮੈਂ ਇੰਨੀ ਨਹੀਂ ਮੈਡੀਸਨ, ਇੱਕ ਗੋਲੀ ਇਹ 'ਚੋਂ ਵਰਤੀ ਹਜੇ ਤੱਕ ਸਿਰਫ, ਤੇ ਕਿੱਦਣ ਦੀਆਂ ਆਪਾਂ ਦਵਾਈਆਂ ਲੈ ਕੇ ਆਏ ਆ, ਤੇ ਹੋਰ ਕੋਈ ਗੋਲੀ ਨਹੀਂ ਵਰਤੀ ਬਾਬਿਓ, ਜਾਂ ਇੱਕ ਗੋਲੀ ਆਹ ਵਰਤੀ ਆਪਾਂ ਆਹ ਵਾਲੀ, ਦੋ ਗੋਲੀਆਂ, ਦੋ ਆਹ ਵਰਤੀਆਂ, ਇੱਕ ਤਾਂ ਮੈਂ ਖਰਾਬ ਹੀ ਕਰ ਲਈ ਹੈ ਨਾ, ਡਿੱਗ ਗਈ ਸੀ ਪਾਣੀ 'ਚ, ਮੈਂ ਪਾਈ ਨਹੀਂ, ਸਿੱਟ ਦਿੱਤੀ। ਦੋ ਪਾਈਆਂ ਇਹਦੇ ਵਿੱਚੋਂ, ਤੇ ਕਿਉਂਕਿ ਇਨਫੈਕਸ਼ਨ ਤੋਂ ਆ, ਇਹ ਪਾਉਣੀ ਚਾਹੀਦੀ। ਅੱਜ ਨਹੀਂ ਪਾਉਣੀ ਹੈਗੀ, ਕੱਲ੍ਹ ਪਾਈ ਸੀਗੀ, ਅੱਜ ਨਹੀਂ ਪਾਉਣੀ। ਹਾਂਜੀ ਬਾਬਿਓ, ਹਾਲਤਾਂ ਹੁਲਤਾਂ ਅੱਜ ਵਿਗੜੀਆਂ ਹੀ ਆ, ਕਿਉਂਕਿ ਮੀਂਹ ਬਹੁਤ ਪਈ ਜਾਂਦਾ ਤੇ ਕੰਮ ਬਸ ਇਹਨਾਂ ਦੇ ਵਿੱਚ ਹੀ ਆ ਅੱਜ ਸਵੇਰ ਦਾ ਹੀ ਮੈਂ, ਹਨਾ। ਤੇ ਹੋਰ ਬਾਈਆਂ ਦੇ ਜਿਨ੍ਹਾਂ ਦੇ ਵੀ ਕਮੈਂਟ ਆਏ ਸੀ ਬਾਈ, ਠੀਕ ਆ, ਬਹੁਤ ਬਹੁਤ ਧੰਨਵਾਦ ਬਾਈ ਜਿਹੜਾ ਤੁਸੀਂ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਆ, ਪੜ੍ਹਨ ਦਾ ਵੀ ਸਵਾਦ ਆ ਜਾਂਦਾ, ਹਨਾ। ਤੇ ਮੈਂ ਸਾਰੇ ਭਰਾਵਾਂ ਦੇ ਕਮੈਂਟ ਕਰਦਾ ਹੁੰਦਾ, ਪੜ੍ਹਦਾ ਹੁੰਦਾ, ਤੇ ਤੁਸੀਂ ਕਮੈਂਟ ਕਰਦੇ ਰਿਹਾ ਕਰੋ। ਤੇ ਲਓ ਬਾਬਿਓ, ਜਿਨ੍ਹਾਂ ਜਿਨ੍ਹਾਂ ਬਾਈਆਂ ਦੇ ਕਮੈਂਟਾਂ ਦੇ ਜਵਾਬ ਆਏ ਸੀ, ਥੋੜ੍ਹੇ ਜਿਹੇ ਰਹਿੰਦੇ ਸੀ, ਉਹ ਵੀ ਦੇ ਦਈਏ, ਹਨਾ। ਬਾਬਿਓ, ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀਗਾ ਕਿ ਬਾਈ ਆਪਾਂ ਜਿਹੜੀ ਉਹ ਲਕਵੇ ਵਾਲੀ ਤੁਹਾਡੀ ਦਵਾਈ ਵਰਤਦੇ ਪਏ ਆ, ਤੇ ਆਪਣੇ ਕੋਲ ਵੀ ਦੋ ਕਬੂਤਰ ਬਿਮਾਰ ਹੋਏ ਸੀਗੇ ਤੇ ਆਪਾਂ ਉਹਨਾਂ ਦਾ ਖਿਆਲ ਰੱਖਿਆ। ਬਾਈ ਬਹੁਤ ਵਧੀਆ ਗੱਲ ਆ, ਹਨਾ, ਛੱਡਣੇ ਨਹੀਂ ਚਾਹੀਦੇ, ਹੋ ਜਾਂਦੇ ਸੈੱਟ ਬਾਈ, ਮਿਹਨਤ ਕਰਨੀ ਪੈਂਦੀ ਆ। ਬਸ ਦਾਣਾ ਦੂਣਾ ਹੱਥੀਂ ਦੇਈ ਜਾਓ, ਫੀਡ ਬੋਤਲ 'ਚ ਪਾ ਕੇ, ਜਿੱਦਾਂ ਮੈਂ ਤੁਹਾਨੂੰ ਦੱਸੀ ਹੈ ਨਾ ਵੀ 10-12 ਮਿੰਟ ਜਾਂ 15 ਮਿੰਟ, ਹਨਾ, ਉਹਨੂੰ ਭਿੱਜੀ ਰਹਿਣ ਦਿਓ, ਫੇਰ ਪਾਣੀ 'ਚ ਮਿਕਸ ਕਰਕੇ ਫੇਰ ਦਿਓ, ਜੋ ਪਾਣੀ 'ਚ ਨਹੀਂ ਤਾਂ ਪਾਣੀ ਪਾਣੀ ਚੱਲ ਜਾਂਦਾ, ਹਨਾ, ਉੱਦਾਂ ਦੇਈ ਚਲੋ। ਤੇ ਬਾਈ ਬਹੁਤ ਬਹੁਤ ਧੰਨਵਾਦ ਆ ਜਿਹੜਾ ਤੁਸੀਂ ਮੇਰੇ ਦਿੱਤੇ ਹੋਏ ਨੁਕਤੇ ਜਿੰਨੇ ਵੀ ਤੁਸੀਂ ਵਰਤਦੇ ਆ ਯਕੀਨ ਕਰਕੇ, ਤੇ ਤੁਹਾਨੂੰ ਹੋ ਸਕਦਾ ਵੀ ਤੁਹਾਨੂੰ ਫਾਇਦਾ ਵੀ ਮਿਲਦਾ ਹੋਊਗਾ 100%, ਹਨਾ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਅੱਜ ਕਿੰਨੀ ਵਾਰੀ ਕਹਿ ਤਾ ਕਮੈਂਟ ਕਰ ਲਿਓ, ਕਮੈਂਟ ਕਰ ਲਿਓ, ਤੇ ਅੱਜ ਕਰਿਓ ਜ਼ਰੂਰੀ ਸਹੀ। ਤੁਸੀਂ ਅੱਗੇ ਵੀ ਕਰਦੇ ਆ ਬਾਈ, ਮੇਰੇ ਕਹਿਣ ਤੋਂ ਬਗੈਰ ਵੀ ਕਰਦੇ ਆ, ਹਨਾ। ਤੁਹਾਡਾ ਬਹੁਤ ਬਹੁਤ ਧੰਨਵਾਦ ਆ ਬਾਈ ਜਿੰਨਾ ਤੁਸੀਂ ਪਿਆਰ ਦਿੰਦੇ ਆ। ਤੇ ਲਓ ਬਾਬਿਓ, ਅੱਜ ਮੀਂਹ ਰੁਕਣ ਦਾ ਨਹੀਂ ਨਾਂ ਲੈਣ ਡਿਆ, ਹੁਣ ਫੇਰ ਛਿੱਟਾਂ ਛੁੱਟਾਂ ਜਿਹੀਆਂ ਪਈ ਜਾਂਦੀਆਂ ਤੇ ਪਾਣੀ ਪਾਉਂਦੇ ਆ ਕਬੂਤਰਾਂ ਨੂੰ। ਤੇ ਅੱਜ ਤਕਰੀਬਨ ਹੀ ਮੇਰੇ ਹਿਸਾਬ ਨਾਲ ਸਾਰੇ ਵੀਰਾਂ ਦੇ ਆਪਾਂ ਕਮੈਂਟਾਂ ਦੇ ਜਵਾਬ ਦੇ ਦਿੱਤੇ ਆ, ਤੇ ਜੇ ਕੋਈ ਰਹਿ ਗਿਆ ਬਾਈ ਹੱਥ ਜੋੜ ਕੇ ਸੋਰੀ ਆ। ਤੇ ਮਿਲਦੇ ਆ ਬਾਬਿਓ ਕੱਲ੍ਹ ਵਾਲੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ।